ਰੁਪਾਕਰੋ ਦੀਨ ਕੇ ਦਾਤੇ ਮੇਰਾ ਗੁਣ ਅਗਣ ਮਾਟੀ ਕਿਆ ਤੋਪੈ ਸੁਆਮੀ ਮਾਨਸ ਕੀ ਗਤਿ ਹੀ ਕੋਟ ਪਰ ਆਧ ਹਮਾਰੇ ਖੰਡੋ ਅਨਿਕ ਵਿਦੀ ਸਮਝਾਓ ਹਮ ਅ ਗਿਆਨ ਅਲਪ ਮਤ ਤੋਰੀ ਮਾਪਨ ਵੀਰ ਦਰਖਾਓ ਗੋਵਿੰਦ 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 ਸੰਗ ਨਾਮ ਦੇ ਖੀਣਾ ਨਮਕ ਸਕਾਂ ਪਾਉ ਸਭ ਕਾਮ ਕਰ ਜੀਤ ਨਿਰੰਜਨ ਨਾਲ ਇੱਕ ਵਾਰ ਸਾਰੇ ਜਪੋ ਨਾਮ ਕਹ ਤਿਲੋਚਨਾ ਮੁਖ ਤੇਰਾਮ ਸਮ ਹੱਥ ਪਾਉ ਕਰ ਕਾਮ ਸਭ ਚੀਤਨ ਦੰਜਨ ਨਾਲ ਪੜੋ ਹੱਥ ਪਾਉ ਕਰ ਕਾਮ ਚੀਤਨ ਰੰਜਨ ਨਾਲ ਪਰਮ ਸੰਮਾਨੀ ਯੋਗ ਜੁਗੋ ਜੁਗ ਤਲ ਚਵਰ ਛਤਰ ਤਖ ਦੇ ਮਾਲਿਕ ਦਇਆ ਸਿੰਧ ਕਿਰਪਾ ਨਿਤ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਪਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਅਜ ਧਨ ਧਨ ਸ਼ੋਮਣੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਆਂ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ ਔਰ ਬਹੁਤ ਹੀ ਪਿਆਰ ਨਾਲ ਸਜੇ ਹੋਏ ਦਿਵਾਨਾਂ ਵਿੱਚ ਪਾਇਸ ਪਾਇਜਾ ਗਰੂਪ ਸਿੰਘ ਜੀ ਹਜ਼ੂਰੀ ਰਾਗੀ ਸਤਖੰਡ ਸ਼੍ਰੀ ਦਰਬਾਰ ਸਾਹਿਬ ਤਿੰਨਾਂ ਦੇ ਸਮੁੱਚੇ ਜਥੇ ਪਾਸੋਂ ਆਪਨੀਆਂ ਨੇ ਇਲਾਹੀ ਬਾਣੀ ਦੇ ਰਸ ਪਿੰਨੇ ਸ਼ਬਦ ਕੀਰਤਨ ਸਰਵਣ ਕੀਤੇ ਹਨ ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਵਿਰਤੀ ਕਾਗਰ ਕਰੋ ਗੁਰਮਤ ਵਿਚਾਰਾਂ ਨਾਲ ਸਾਂਝ ਬਣਾਈਏ ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਸ ਝੁਕਾ ਕੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਕੇ ਆਖਿਆ ਕਰੋ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਹਿੰਦਿਆ ਮੁਖ ਪਵਿੱਤਰ ਔਰ ਵਾਹਿਗੁਰੂ ਕਹਿੰਦਿਆ ਸਵਾਸਾਂ ਦਾ ਭਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਭਗਤ ਨਾਮਦੇਵ ਸਾਹਿਬ ਜੀ ਆਦੇ ਅਨੇਕਾਂ ਸ਼ਬਦ ਨੇ ਆਪਾਂ ਥੋੜੇ ਸ਼ਬਦਾਂ ਦੇ ਰਾਹੀਂ ਕਥਾ ਵਿਚਾਰ ਵਿੱਚ ਜੁੜਾਂਗੇ ਸਭ ਤੋਂ ਪਹਿਲਾਂ ਇਹ ਭਰਮ ਆਪਣੇ ਮਨ ਦਾ ਦੂਰ ਹੋਣਾ ਚਾਹੀਦਾ ਹੈ ਜਿਹੜਾ ਨਵਾਂ ਹੀ ਕੁਝ ਸਮੇਂ ਤੋਂ ਲੋਕਾਂ ਵਿੱਚ ਫੈਲਾਇਆ ਜਾ ਰਿਹਾ ਹੈ ਉਹ ਭਰਮ ਇਹ ਹੈ ਕਿ ਬਹੁਤਾਂਤ ਵਿੱਚ ਅਸੀਂ ਧਰਮ ਦੇ ਨਾਮ ਉੱਤੇ ਸਾਧ ਸੰਗਤ ਇੰਨੇ ਵੰਡੇ ਗਏ ਨਿਤ ਨਵੇਂ ਫੇਸਬੁੱਕ ਤੇ ਕਲੇਸ਼ ਸ਼ੁਰੂ ਹੁੰਦੇ ਨੇ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਲੋਕ ਗੱਲਾਂ ਛੱਡਦੇ ਨੇ ਤਾਂ ਜੋ ਲੋਕ ਸਮਾਜਿਕ ਤੌਰ ਤੇ ਔਰ ਧਾਰਮਿਕ ਤੌਰ ਤੇ ਆਪਸ ਵਿੱਚ ਵੰਡੇ ਜਾਣ। ਔਰ ਇਹ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ ਕਿ ਜੀ ਭਗਤ ਨਹੀਂ ਕਹਿਣਾ ਚਾਹੀਦਾ ਗੁਰੂ ਕਹਿਣਾ ਚਾਹੀਦਾ। ਇਹ ਬਹੁਤ ਲੋਕਾਂ ਵਿੱਚ ਚੱਲਿਆ ਹੈ। ਖਾਸ ਕਰਕੇ ਕੁਝ ਖਾਸ ਪਰਿਵਾਰਾਂ ਵੱਲੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅਕੋਰਡਿੰਗ ਵਿਚਾਰਨੈ ਇਹ ਚੀਜ਼ ਸਭ ਨੂੰ ਕਿਉਂਕਿ ਲਾਈਵ ਚੱਲ ਰਿਹਾ ਹੈ ਦੂਰ ਤੱਕ ਜਾ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਭਗਤ ਕੋਈ ਛੋਟੀ ਹਸਤੀ ਨਹੀਂ ਹੈ ਭਗਤ ਉਹ ਹਸਤੀ ਹੈ ਉਸ ਵਕਤ ਦੀ ਭਗਤੀ ਲਹਿਰ ਵਿੱਚੋਂ ਜਿਹੜੇ ਪ੍ਰਵਾਨ ਹੋਏ ਰੱਬ ਨੂੰ ਭਗਤ ਹੋਏ ਸਾ ਸੰਗਤ ਭਗਤ ਉਹ ਹਸਤੀ ਹੈ ਜਿਹੜਾ ਬਿਲਕੁਲ ਰੱਬ ਦੇ ਬਰਾਬਰ ਜਾ ਬੰਦਦਾ ਫਰਕ ਨਹੀਂ ਹੈ ਕੋਈ ਰੱਬ ਵਿੱਚ ਤੇ ਭਗਤ ਵਿੱਚ ਕੋਈ ਅੰਤਰ ਨਹੀਂ ਇੱਕ ਜਗ੍ਹਾ ਇਸ ਤਰ੍ਹਾਂ ਦੀ ਵੀ ਬਾਣੀ ਆਈ ਜਿੱਥੇ ਪਾਤਸ਼ਾਹ ਨੇ ਕਿਹਾ ਰੱਬ ਤੋਂ ਵੀ ਉੱਪਰ ਕਮ ਹੈ ਭਗਤ ਦਾ ਹੁਣ ਉਹ ਪ੍ਰਮਾਣ ਮੈਂ ਤੁਹਾਨੂੰ ਸੁਣਾਵਾਂਗਾ ਭਗਤ ਉਹ ਹਸਤੀ ਹੈ ਜਿਹੜਾ ਰੱਬ ਦੇ ਬਿਲਕੁਲ ਬਰਾਬਰ ਸਿੰਘਾਸਣ ਤੇ ਪਹੁੰਚ ਗਿਆ ਕਿਨੂੰ ਪਾਤਸ਼ਾਹ ਨੇ ਕਿਹਾ ਅੱਬ ਤੋਂ ਜਾਏ ਚੜ੍ਹੇ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ RAM ਕਬੀਰਾਂ ਏਕ ਭੈ ਹੈ ਕੋਏ ਨਾ ਸਕੇ ਪਛਾਨੀ ਅਗਲਾ ਪ੍ਰਮਾਣ ਸੁਣਿਓ ਉੱਥੇ ਬਾਦਸ਼ਾਹ ਨੇ ਬਜਨ ਕਿਹਾ ਰੱਬ ਇੱਕੋ ਹਸਤੀ ਹੈ ਜਿਹਨੂੰ ਲੋਕ ਹਰੀ ਗੋਵਿੰਦ ਘਪਾਲ ਵਿਠਲ ਧਰਨੀ ਤਰ ਨਾਰਾਇਣ ਅੱਲਾ ਅਨੇਕਾਂ ਨਾਮਾਂ ਨਾਲ ਪੁਕਾਰਦੇ ਨੇ ਔਰ ਰੱਬ ਸਰਵ ਸ਼ਕਤੀਮਾਨ ਹੈ ਸਰਵ ਵਿਆਪਕ ਹੈ ਓਮਨੀ ਇੰਪੋਰਟੈਂਟ ਹੈ ਸਰਵ ਕਲਾ ਸਮਰਥ ਹੈ ਔਰ ਇੱਕੋ ਹੀ ਹਸਤੀ ਹੈ ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਜਲ ਥਲ ਮਈਲ ਆਕਾਸ਼ ਵਿੱਚ ਇੱਕੋ ਹੀ ਅਕਾਲ ਪੁਰਖ ਦਾ ਰਚਿਆ ਹੋਇਆ ਕਾਰਣ ਚੱਲ ਰਿਹਾ ਹੈ ਕਿਸੇ ਹੋਰ ਦੂਜੇ ਦਾ ਵਿੱਚ ਕੋਈ ਦਖਲ ਨਹੀਂ ਕਰਨ ਕਾਰਣ ਪ੍ਰਭ ਏਕ ਹੈ ਦੂਸਰ ਨਹੀਂ ਕੋਏ ਨਾਨਕ ਤਿਸ ਵਲਿਹਾਰ ਨੇ ਜਲ ਥਲ ਮਈਲ ਸੋਇ ਔਰ ਪਾਤਸ਼ਾਨਮ ਵਚਨ ਕਹੋ ਜਿਹੜਾ ਸਰਵ ਸ਼ਕਤੀ ਮਹਾਨ ਓਮਨੀਪੋਟੈਂਟ ਸਰਵ ਕਲਾ ਸਮਰਥ ਕਾਲਪੁਰਖ ਹੈ ਉਹ ਕਿਸੇ ਤਰੀਕੇ ਨਾਲ ਵਸ ਵਿੱਚ ਨਹੀਂ ਹੁੰਦਾ ਕਿਸੇ 사ਰੀ ਦੁਨੀਆ 사ਰੀ ਸ੍ਰਿਸ਼ਟੀ ਉਹਨੇ ਆਪਣੇ ਵਸ ਵਿੱਚ ਕੀਤੀ ਹੋਈ ਹੈ ਉਹਦੇ ਹੁਕਮ ਵਿੱਚ ਹੈ ਪਰ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਹੈ ਸਭ ਕੁਝ ਰੱਬ ਦੇ ਹੁਕਮ ਵਿੱਚ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਪਰ ਸਾਸ਼ਨ ਰੱਬ ਕਿਸੇ ਦੇ ਹੁਕਮ ਚ ਨਹੀਂ ਹੈ ਸਭ ਕੋ ਰੱਬ ਦੇ ਹੁਕਮ ਵਿੱਚ ਹੈ ਪਰ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜੋਂਗੇ ਉੱਥੇ ਪਾਤਸ਼ਾਹ ਕਹਿੰਨਗੇ ਰੱਬ ਵੀ ਕਿਸੇ ਦੇ ਹੁਕਮ ਵਿੱਚ ਹੈ ਮਹਾਰਾਜ ਆਪੇ ਹੀ ਕਹਿੰਦੇ ਹੋ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਆਪੇ ਹੀ ਕਹਿੰਦੇ ਹੋ ਸਭ ਕੁਝ ਰੱਬ ਦੇ ਹੁਕਮ ਵਿੱਚ ਹੈ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਹੈ ਆਪੇ ਹੀ ਫਿਰ ਬਾਣੀ ਅੰਦਰ ਪਾਤਸ਼ਾਹ ਨੇ ਕਹਿੰਨ ਲਈ ਰੱਬ ਵੀ ਕਿਸੇ ਦੇ ਹੁਕਮ ਵਿੱਚ ਹੈ ਮਹਾਰਾਜ ਕਿਹਦੇ ਹੁਕਮ ਵਿੱਚ ਕਹਿੰਦੇ ਭਾਈ ਰੱਬ ਵੀ ਕਿਸੇ ਦੇ ਵਸ ਵਿੱਚ ਹੈ ਪਹਿਲਾਂ ਧਰਮ ਦੇ ਕਰਮ ਗਿਣੇ ਵੇ ਆਹ ਕਰਮ ਕਰਨ ਵਾਲਾ ਭਲੇਖਾ ਕਢ ਦਵੇ ਕਿ ਰੱਬ ਮੇਰੇ ਵਾਸਤੇ ਹੈ ਪਾਤਸ਼ਾਹ ਦੇ ਬਚਨ ਪੜੋ ਪੰਕਤੀਆਂ ਤੁਹਾਨੂੰ ਯਾਦ ਨੇ ਨਾਲ ਪੜਿਓ ਜਿਨ੍ਹਾਂ ਨੂੰ ਯਾਦ ਹੋਈਆਂ ਸ਼ਬਦ ਸ਼ੁਰੂ ਹੱਥ ਇੱਥੋਂ ਹੋਏਗਾ ਜਿੱਥੇ ਸਹਿਬ ਕਹਿੰਦੇ ਨਾ ਤੂੰ ਆਵੇਂ ਵਸ ਬਹੁਤ ਕਣਾਵਣੇ ਨਾ ਤੂੰ ਆਵੇਂ ਵਸ ਵੇਦ ਪੜਾਵਣੇ ਕੋਈ ਚਾਰ ਵੇਦ ਮੂੰਹ ਜਵਨੀ ਕੰਠ ਕਰ ਲੈ ਕਹਿੰਦੇ ਰੱਬ ਨਹੀਂ ਵਸ ਚੌਂਦਾ ਗਿਆਨ ਇਕੱਠਾ ਕਰਨ ਨਾਲ ਥੋੜੀ ਰੱਬ ਵਸ ਚੌਂਦਾ ਨਾ ਤੂੰ ਆਵੇਂ ਵਸ ਵੇਦ ਪੜਾਵਣੇ ਨਾ ਤੂੰ ਆਵੇਂ ਵਸ ਧਰਤੀ ਧਾਈ ਐ ਨਾ ਤੂੰ ਆਵੇਂ ਵਸ ਤੀਰਤ ਨਹੀਂ ਐ ਕੋਈ 68 ਤੀਰਥਾਂ ਦੇ ਨਾਲ ਕੇ ਕਵੇ ਰੱਬ ਵਸ ਜਾਗੇ ਕਹਿੰਦੇ ਨਹੀਂ ਹੁਣ ਧਰਤੀ ਤੋਂ ਭ੍ਰਮਣ ਕਰਕੇ ਕਵੇ ਰੱਬ ਵਸ ਵਿੱਚ ਕਰ ਲਾਂਗਾ ਨਹੀਂ ਹੁਣ ਨਾ ਤੂੰ ਆਵੇਂ ਵਸ ਕਿ ਤੈ ਸਿਆਣ ਪੈ ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ ਕੋਈ ਬਹੁਤ ਵੱਡਾ ਦਾਨੀ ਹੋ ਕੇ ਕਵੇ ਮੈਂ ਦਾਨੀ ਬਹੁਤ ਵੱਡਾ ਹੈ ਰੱਬ ਨਹੀਂ ਉਹਦੇ ਵਸ ਵਿੱਚ ਕੋਈ ਬਹੁਤ ਵੱਡਾ ਸਿਆਣਾ ਹੋ ਕੇ ਕਵੇ ਮੈਨੂੰ ਅਕਲ ਬੁੱਧੀ ਬਹੁਤ ਹੈ ਰੱਬ ਨਹੀਂ ਉਹਦੇ ਵਸ ਚ ਆਏ ਮਹਾਰਾਜ ਕਿਉਂ ਕਹਿੰਦੇ ਸਭ ਕੁਝ ਰੱਬ ਦੇ ਵਸ ਵਿੱਚ ਹੈ ਰੱਬ ਨਹੀਂ ਕਿਸੇ ਦੇ ਵਸ ਵਿੱਚ ਹੁਣ ਪੜਿਓ ਪੰਗਤੀ ਸਭ ਕੋ ਤੇਰੇ ਵਸ ਅਗਮ ਗੋਚਰਾ ਰੱਬਾ ਸਭ ਕੁਝ ਤੇਰੇ ਵਸ ਵਿੱਚ ਹੈ ਤੂੰ ਅਗਮ ਹੈ ਤੇਰੇ ਤੱਕ ਕਿਸੇ ਦੀ ਪਹੁੰਚ ਨਹੀਂ ਹੈ ਇੰਦਰੀਆਂ ਦੀ ਮਾਰਾ ਫਿਰ ਤਾਂ ਵਸ ਤੇ ਨਹੀਂ ਹੋਣਾ ਰੱਬ ਨੇ ਕਹਿੰਦੇ ਨਹੀਂ ਹੁਣ ਸੁਣੋ ਰੱਬ ਕੀ ਦੇ ਬੱਚ ਪੜੋ ਸਭ ਕੋ ਤੇਰੇ ਵਸ ਅਗਮ ਗੋਚਰਾ ਤੂੰ ਭਗਤਾਂ ਕੈ ਵਸ ਭਗਤਾਂ ਤਾਂ ਤਾਨ ਤੇਰਾ ਕਹਿੰਦੇ ਰੱਬਾ ਭਗਤੀ ਕਰਨ ਵਾਲੇ ਪਰਮਾਨ ਹੋਏ ਭਗਤਾਂ ਦੇ ਵਸ ਵਿੱਚ ਸਭ ਕੁਝ ਰੱਬ ਦੇ ਵਸ ਵਿੱਚ ਹੈ ਪਰ ਰੱਬ ਵੀ ਕਿਸੇ ਦੇ ਵਸ ਵਿੱਚ ਹੈ ਕਿਹਦੇ ਉਹ ਭਗਤਾਂ ਦੇ ਵਸ ਵਿੱਚ ਦੱਸੋ ਹੁਣ ਭਗਤ ਸ਼ਬਦ ਛੋਟਾ ਹੋ ਗਿਆ ਕੋਈ ਜਿਨ੍ਹਾਂ ਨੂੰ ਇਹ ਪੁਲੇਖਾ ਨਹੀਂ ਜੀ ਭਗਤ ਕਿਉਂ ਕਹਿੰਦੇ ਹੋ ਇਹ ਮੈਂ ਕਲੀਅਰ ਕਰਦਾ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਉਹ ਗੁਰੂ ਨੇ ਇਤਿ ਭਲੇਖੇ ਚ ਨਾ ਦੇਉ ਕੋਈ ਕਿਉ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਪਰ ਸਿੱਖ ਅਖਵਾਉਣ ਦਾ ਉਹ ਹੱਕ ਦਾ ਰਹਿ ਜਿਹਨੂੰ ਪਾਤਸ਼ਾਹ ਕਹਿੰਦੇ ਗੁਰਬਾਣੀ ਕਹੈ ਸੇਵਕ ਜਨ ਮੰਨੈ ਪਰ ਤਖ ਗੁਰੂ ਨਿਸਤਾਰੇ ਜਿਹੜਾ ਬਾਣੀ ਦਾ ਹੁਕਮ ਮੰਨਦਾ ਉਹ ਸਿੱਖ ਹੈ ਔਰ ਬਾਣੀ ਉਹਦੀ ਗੁਰੂ ਹੈ ਜਿਨ੍ਹਾਂ ਦੀ ਬਾਣੀ ਭਾਈ ਉਹ ਵੀ ਗੁਰੂ ਹੈ ਪਰ ਭਗਤ ਨਾਮ ਕੋਈ ਛੋਟਾ ਨਹੀਂ ਹੈ ਉਹ ਰੱਬ ਦੇ ਬਰਬਰ ਹਸਤੀ ਦਾ ਨਾਮ ਹੈ। ਬਾਦਸ਼ਾਹ ਨੇ ਕਿਹਾ ਸਭ ਕੋ ਤੇਰੇ ਵਸਗਮੋਂ ਗੋਚਣਾ ਤੂੰ ਭਗਤਾਂ ਕਹਿ ਵਸ ਭਗਤਾਂ ਤਾਂ ਨ ਤੇਰਾ ਫਿਰ ਭਗਤ ਨਾਮਦੇਵ ਸਾਹਿਬ ਜੀ ਨੇ ਕਿਰਪਾ ਕੀਤੀ ਕਹਿੰਦੇ ਭਾਈ ਇਹ ਪਰਤਖ ਹੋ ਸਕਦਾ ਹੈ ਮਹਾਰਾਜ ਕੀ ਕਹਿੰਦੇ ਜੇ ਤਾਂ ਕੋਈ ਹੁਕਮ ਕਰ ਦੇਵੇ ਰੱਬ ਭਗਤ ਦਖਲ ਦੇ ਕੇ ਹੁਕਮ ਨੂੰ ਰੱਦ ਕਰ ਸਕਦੇ ਨੇ। ਇੰਨੀ ਵੱਡੀ ਹਸਤੀ ਹੈ। ਰੱਬ ਦਾ ਕੀਤਾ ਹੋਇਆ ਹੋਵੇ ਹੁਕਮ ਦੇ ਰੱਬ ਨੂੰ ਪਰਮਾਨ ਹੋਇਆ ਰੱਬ ਦਾ ਰੋਪ ਭਗਤ ਜੇ ਦੇ ਦੇ ਵਿੱਚ ਦਖਲ ਰੱਬ ਨੂੰ ਉਹ ਹੁਕਮ ਰੱਦ ਕਰਨਾ ਪੈਂਦਾ ਪਰ ਜਿਹੜਾ ਹੁਕਮ ਰੱਬ ਦਾ ਭਗਤ ਕਰਦੇ ਕਹਿੰਦੇ ਰੱਬ ਵੀ ਉਹਨੂੰ ਰੱਦ ਨਹੀਂ ਕਰ ਸਕਦਾ ਰੱਬ ਨੂੰ ਉਹ ਹੁਕਮ ਜਿ ਮੰਨਣਾ ਪੈਂਦਾ ਜੇ ਭਗਤ ਰੱਬ ਨੂੰ ਬੰਨ ਕੇ ਖਿਲਾੜ ਦੇਣਾ ਵੇ ਇੱਥੇ ਖੜ ਜਾ ਰੱਬ ਵੀ ਉੱਥੋਂ ਪਰੇ ਨਹੀਂ ਜਾ ਸਕਦਾ ਕਿਉਂ ਇੰਨੀ ਵੱਡੀ ਪਾਵਰ ਇੰਨੀ ਵੱਡੀ ਹਸਤੀ ਹੈ ਭਗਤ ਇਸ ਲਈ ਸਾਧ ਸੰਗਤ ਐਵੇਂ ਇਹ ਗੱਲਾਂ ਵਿੱਚ ਨਾ ਕਹੀ ਵੇ ਛੋਟੇ ਲੋਕ ਬਹੁਤ ਇਸ ਤਰ੍ਹਾਂ ਧਰਮ ਫਲਾਉਂਦੇ ਬਹੁਤ ਵੱਡੀ ਹਸਤੀ ਹੈ ਜਿਹਨਾਂ ਦਾ ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਜੇ ਰੱਬ ਨੂੰ ਵੀ ਹੁਕਮ ਕਰਕੇ ਕਹਿਣ ਬੰਦ ਦਿਨ ਵਿੱਚ ਖਲੋ ਜਾਉ ਉੱਥੋਂ ਰੱਬ ਵੀ ਪਰੇ ਨਹੀਂ ਜਾ ਸਕਦਾ ਇੱਕ ਚੀਜ਼ ਤੁਹਾਡੇ ਧਿਆਨ ਵਿੱਚ ਹੋਏਗੀ ਜਿਹਨੂੰ ਲੋਅਰ ਕੋਰਟ ਸਜ਼ਾ ਦੇਦਾ ਹੈ ਉਹ ਚੈਲੰਜ ਕਰਦਾ ਹੈ ਸੈਸ਼ਨ ਜੱਜ ਦੇ ਜਿਹਨੂੰ ਸੈਸ਼ਨ ਕੋਰਟ ਦੇ ਵਿੱਚੋਂ ਸੈਸ਼ਨ ਯੱਜ ਸਜ਼ਾ ਸੁਣਾਦਾ ਹੈ ਉਹ ਹਾਈ ਕੋਰਟ ਵਿੱਚ ਚੈਲੰਜ ਕਰ ਸਕਦਾ ਫੈਸਲਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਜਿਹੜਾ ਉਹ ਚੈਲੰਜ ਕਰ ਸਕਦਾ ਹੈ ਲੋਕ ਹਾਈ ਕੋਰਟ ਤੋਂ ਹਾਰ ਕੇ ਸੁਪਰੀਮ ਕੋਰਟ 'ਚ ਕੇਸ ਲਾ ਦਿੰਦੇ ਨੇ ਸੁਪਰੀਮ ਕੋਰਟ ਦੇ ਕੇਸ ਤੋਂ ਬਾਅਦ ਜੇ ਉੱਥੋਂ ਫੈਸਲਾ ਡਿਸੀਜਨ ਹੋ ਜਾਏ ਕਹਿੰਦੇ ਨੇ ਫਿਰ ਪੰਜ ਜੱਜਾਂ ਦਾ ਬੈਚ ਬੈਂਦਾ ਹੈ ਉਦੇ ਵਿੱਚੋ ਕੇਸ ਕੋ ਆਪਣਾ ਲਾਵੇ ਤਾਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਚੈਲੰਜ ਕੀਤਾ ਜਾ ਸਕਦਾ ਹੈ ਪੰਜ ਵੈ ਜੱਜਾਂ ਦੇ ਬੈਂਚ ਦੇ ਫੈਸਲੇ ਨੂੰ ਕੋਈ ਥੱਲੇ ਦੀ ਅਦਾਲਤ ਸ ਚੈਲੰਜ ਨਹੀਂ ਕਰ ਸਕਦੀ ਇੱਕੋ ਹੀ ਪਾਵਰ ਰਹਿ ਜਾਂਦੀ ਹੈ ਜੇ ਰਾਸ਼ਟਰਪਤੀ ਦਖਲ ਦੇ ਦੇ ਫਾਂਸੀ ਰੁਕ ਜਾਂਦੀ ਹੈ ਔਰ ਸਸੰਗਤ ਇਹਦਾ ਮਤਲਬ ਸਭ ਤੋਂ ਵੱਡਾ ਥੱਲੇ ਵਾਲੀਆਂ ਅਦਾਲਤਾਂ ਵਿੱਚ ਉੱਚੀ ਪਾਵਰ ਵਾਲਾ ਦਖਲ ਦੇ ਸਕਦਾ ਹੈ ਜੇ ਰੱਬ ਦੇ ਹੁਕਮ ਵਿੱਚ ਕੋਈ ਦਖਲ ਦੇ ਸਕਦਾ ਹੋ ਰੱਬ ਦਾ ਭਗਤ ਹੈ ਇਹਦਾ ਮਤਲਬ ਉਹ ਰੱਬ ਤੋਂ ਉੱਪਰ ਹਸਤੀ ਰੱਖਦਾ ਆਪਣੀ ਤੇ ਪਰ